ਸੋ ਇੰਗਲਿਸ਼ ਭਾਸ਼ਾ ਦਾ ਇੱਕ ਸ਼ਬਦ ਵਾ ਹੈਰੀਟੇਜ। ਇਸ ਹੈਰੀਟੇਜ ਸ਼ਬਦ ਦਾ ਅੱਜ ਦੇ ਯੁੱਗ ਵਿੱਚ ਬਹੁਤ ਹੀ ਇੱਕ ਵੱਡਾ ਮਹੱਤਵ ਆ। ਹੈਰੀਟੇਜ ਦਾ ਮਤਲਬ ਆ ਪੁਰਾਤਨ, ਔਰ ਪੁਰਾਤਨ ਦਾ ਮਤਲਬ ਆ ਕਿ ਪੁਰਾਣੀਆਂ ਚੀਜ਼ਾਂ ਦੀ ਸਾਂਭ ਸੰਭਾਲ ਕਰਨਾ। ਸੋ ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਗੁਰਦਾਸਪੁਰ ਜ਼ਿਲ੍ਹੇ ਦੇ ਨਾਮਵਰ ਸਮਾਜ ਸੇਵੀ ਔਰ ਅੱਖਾਂ ਦੇ ਮਾਹਿਰ ਡਾਕਟਰ ਡਾਕਟਰ ਕੇਡੀ ਸਿੰਘ ਜੀ ਮੌਜੂਦ ਨੇ। ਗੁਰਦਾਸਪੁਰ ਜ਼ਿਲ੍ਹੇ ਦੀਆਂ ਹੈਰੀਟੇਜ ਇਮਾਰਤਾਂ ਨੂੰ ਲੈ ਕੇ ਡਾਕਟਰ ਸਾਹਿਬ ਇੱਕ ਨਵੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ ਆ। ਡਾਕਟਰ ਸਾਹਿਬ, ਅੱਜ ਦੀ ਗੱਲਬਾਤ 'ਚ ਤੁਹਾਡਾ ਸਵਾਗਤ ਆ।
Thank you.
Sir, ਦਰਸ਼ਕਾਂ ਨੂੰ ਜਾਣੂ ਕਰਵਾਓ ਕਿ ਗੁਰਦਾਸਪੁਰ ਜ਼ਿਲ੍ਹੇ ਦੀ ਹੈਰੀਟੇਜ ਬਿਲਡਿੰਗਸ ਜਿਹੜੀਆਂ ਵਾ, ਉਸ ਨੂੰ ਲੈ ਕੇ ਕੀ ਤੁਸੀਂ ਨਵੀਂ ਮੁਹਿੰਮ ਦੀ ਸ਼ੁਰੂਆਤ ਕਰਨ ਜਾ ਰਹੇ ਜੇ?
ਦੇਖੋ ਅਸਰ ਸ਼ਰਮਾ ਜੀ, ਤੁਸੀਂ ਪਹਿਲਾਂ ਹੀ ਕਹਿ ਤਾ ਵੀ ਇੰਗਲਿਸ਼ ਦਾ ਵਰਡ ਹੈ ਹੈਰੀਟੇਜ।
ਜੀ ਸਰ।
ਹੈਰੀਟੇਜ ਹੈ ਵੀ ਜੋ ਸਾਡੇ ਪੁਰਖਾਂ ਨੇ ਸਾਨੂੰ ਵਿਰਾਸਤ 'ਚ ਮਿਲਿਆ।
ਹਾਂ। ਜੀ ਜੀ।
ਅਸੀਂ ਲੋਕਾਂ ਨੂੰ ਨਾ ਸਾਨੂੰ ਉਹ ਚੀਜ਼ ਪ੍ਰੀਜ਼ਰਵ ਕਰਨੀ ਚਾਹੀਦੀ ਹੈ।
ਜੀ।
ਅਸੀਂ ਜਦੋਂ ਆਪਣਾ ਪੁਰਾਤੱਤਵ, ਜਿਹੜਾ ਆਪਣਾ ਆਪਣਾ ਇਤਿਹਾਸ ਨੂੰ ਪ੍ਰੀਜ਼ਰਵ ਕਰਦੇ ਨਾ, ਉਹ ਤੇ ਸਾਨੂੰ ਬੜਾ ਇੱਕ ਫੀਲ ਹੁੰਦਾ, ਇੱਕ ਅੱਛਾ ਲੱਗਦਾ ਹੈ ਕਿ ਯਾਰ, ਕਿਸੇ ਵੇਲੇ ਸਾਡੇ ਵੱਡੇ ਬਜ਼ੁਰਗ ਇੱਥੇ ਕੰਮ ਬੈਠਦੇ ਸੀ, ਅੱਜ ਅਸੀਂ ਇੱਥੇ ਬੈਠੇ ਹਾਂ।
ਹਾਂ। ਜੀ। ਹਾਂ। ਬਿਲਕੁਲ ਜੀ।
ਔਰ ਜੋ ਉਹਨਾਂ ਨੇ ਨਕਸ਼ੇ ਬਣਾਏ, ਜੋ ਸੋਹਣੀਆਂ ਬਿਲਡਿੰਗਾਂ ਬਣਾਈਆਂ, ਅਸੀਂ ਉਹਦੇ 'ਚ ਨਾ ਇੱਕ ਰਾਇਲ ਜਿਹੀ ਫੀਲਿੰਗ ਆਉਂਦੀ ਹੈ।
ਜੀ। ਹਾਂ।
ਜਿਸ ਲਈ ਮੈਂ ਸੋਚ ਰਿਹਾ ਸੀ ਵੀ ਗੁਰਦਾਸਪੁਰ ਵਾਸਤੇ ਮੈਂ ਕੁਝ ਕਰਾਂ। ਹੁਣ ਗੁਰਦਾਸਪੁਰ ਵਾਸਤੇ ਚਲੋ ਸੜਕਾਂ ਵੀ ਬਣ ਜਾਣਗੀਆਂ, ਡਿਵੈਲਪਮੈਂਟ ਸੜਕਾਂ ਵੀ ਹੋ ਗਈ, ਸੀ ਸਭ ਕੁਝ ਹੋ ਗਿਆ, ਸੀਵਰੇਜ ਪੈ ਗਈ, ਇਹ ਹੋ ਗਿਆ, ਸਭ ਦੀਆਂ ਪ੍ਰੋਬਲਮ ਹੱਲ ਹੁੰਦੀਆਂ ਪਈਆਂ।
ਹਾਂ ਜੀ। ਜੀ ਜੀ। ਬਿਲਕੁਲ ਜੀ ਬਿਲਕੁਲ। ਜੀ। ਜੀ।
ਇੱਕ ਸਭ ਤੋਂ ਵੱਡੀ ਚੀਜ਼ ਹੈ ਵੀ ਗੁਰਦਾਸਪੁਰ ਨੂੰ ਜਿਹੜਾ ਕਿ ਇੱਕ ਬੜਾ ਵੱਡਾ ਹੈਰੀਟੇਜ, ਜਿਹਦੀ ਕਿ ਬੜੀ ਵੱਡੀ ਹਿਸਟਰੀ ਹੈ ਗੁਰਦਾਸਪੁਰ ਦੀ, ਉਹ ਹੈਰੀਟੇਜ ਸ਼ਹਿਰ ਨੂੰ ਅਸੀਂ ਨਾ ਇੱਕ ਬੈਕਵਰਡ ਸ਼ਹਿਰ ਬਣਾ ਲਿਆ।
ਹਾਂ। ਜੀ। ਜੀ। ਹੂੰ।
ਅਸੀਂ ਲਿਖ ਲਿਆ ਵੀ ਅਸੀਂ ਨਹੀਂ, ਅਸੀਂ ਬੈਕਵਰਡ, ਅਸੀਂ ਗੁਰਦਾਸਪੁਰ ਦੇ ਰਹਿਣ ਵਾਲੇ ਬੰਦੇ ਹਾਂ, ਅਸੀਂ ਬੈਕਵਰਡ ਆ, ਸਾਡਾ ਬਾਰਡਰ ਦੇ ਬਿਲਕੁਲ ਕੋਲ ਡਿਸਟ੍ਰਿਕਟ ਹੈ, ਅਸੀਂ ਨਹੀਂ ਕੁਝ ਕਰ ਸਕਦੇ। ਸਾਡੇ ਮਾਈਂਡ 'ਚ ਆ ਗਈ ਗੱਲ ਇੱਕ, ਲੇਕਿਨ ਅਸੀਂ ਆਪਣੀ ਹੈਰੀਟੇਜ ਨੂੰ ਭੁੱਲ ਗਏ। ਇਹ ਗੁਰਦਾਸਪੁਰ ਦੀ ਬੜਾ ਵੱਡਾ ਇਤਿਹਾਸ ਹੈ।
ਜੀ ਜੀ।
ਉਸ ਇਤਿਹਾਸ ਦੇ ਵਿੱਚ ਨਾ ਕੁਝ ਇਹੋ ਜਿਹੀਆਂ ਬਿਲਡਿੰਗਾਂ ਨੇ ਸ਼ਹਿਰ ਦੇ ਵਿੱਚ ਜਿਹੜੀਆਂ ਸ਼ਹਿਰ ਦਾ ਇੱਕ ਲੈਂਡਮਾਰਕ ਬਣ ਸਕਦੀਆਂ।
ਹੂੰ। ਬਿਲਕੁਲ ਜੀ ਬਿਲਕੁਲ ਜੀ।
ਠੀਕ ਹੈ, ਤੁਸੀਂ ਦੇਖੋ ਕਿ ਹਨੂੰਮਾਨ ਚੌਂਕ ਦੇ ਵਿੱਚ ਇੱਕ ਸਾਡੇ ਪਾੜਾ ਸਾਹਿਬ ਨੇ ਇੱਕ ਬਣਾਇਆ, ਬਿਲਡਿੰਗ ਬਣਾਈ ਬੜੀ ਸੋਹਣੀ, ਅੱਜ ਉਹ ਇੱਕ ਲੈਂਡਮਾਰਕ ਹੈ।
ਹਾਂ। ਹਾਂ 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 ਜੀ। ਬਣ ਗਿਆ ਜੀ ਲੈਣ, ਸੋਹਣਾ ਲੱਗਦਾ ਰਾਤ ਦੇ ਸਮੇਂ, ਦਿਨ ਦੇ ਸਮੇਂ।
ਅੱਛਾ ਲੱਗਦਾ ਪਿਆ ਨਾ ਕਿ ਤੁਸੀਂ ਜਦੋਂ ਜਾਓ ਰਾਤ ਨੂੰ ਲਾਈਟ ਜਗਦੀ, ਅੱਛਾ ਲੱਗਦਾ ਨਾ ਤੁਹਾਨੂੰ।
ਜੀ ਬਿਲਕੁਲ ਬਿਲਕੁਲ।
ਇਸ ਇਸੇ ਚੀਜ਼ ਨੂੰ ਅੱਗੇ ਵਧਾਉਣ ਦੇ ਚੱਕਰ ਮੈਂ ਇੱਕ ਸੋਚਿਆ ਕਿ ਸਾਡੇ ਕੋਲ ਓਲਡ ਡੀਸੀ ਆਫਿਸ ਇੱਥੇ ਹੈ।
ਜੀ। ਹਾਂ ਬਿਲਕੁਲ, ਬੜੀ ਅੱਛੀ ਇਮਾਰਤ ਆ।
ਅੱਛਾ, ਬਹੁਤ ਸੋਹਣੀ ਜਗ੍ਹਾ, ਉਹਦੇ ਬਾਅਦ ਸਰਕਲ ਘੁੰਮੀਦਾ ਹੈ, ਲੱਗਦਾ ਹੈ ਕਿ ਮਿਨੀ ਕੋਈ ਕਨੌਟ ਪਲੇਸ ਟਾਈਪ ਜਾਂ ਕੋਈ ਮਿਨੀ ਪਾਰਲੀਮੈਂਟ ਬਿਲਡਿੰਗ ਹੈ, ਜਾਂ ਉਹ ਅੱਛਾ ਲੱਗਦਾ ਹੈ ਜੇ ਉਹਨੂੰ ਅਸੀਂ ਪ੍ਰੀਜ਼ਰਵ ਕਰੀਏ।
ਜੀ। ਹਾਂ ਹਾਂ ਜੀ। ਬਿਲਕੁਲ ਬਿਲਕੁਲ ਜੀ।
ਲੇਕਿਨ ਅਫਸੋਸ ਆਉਂਦਾ ਹੈ ਜਦੋਂ ਮੈਂ ਜਾਂਦਾ, ਉਹਦੇ ਪਿਲਰਸ ਉੱਪਰ ਉਹ ਤਾਕਤ ਕੇ ਬਾਦਸ਼ਾਹ ਕੋਈ ਕੋਈ ਲੱਗੀ ਦੀ, ਕਿਸੇ ਦੀ ਕਿਸੇ ਦੀ ਲੱਗੀ ਦੀ ਉੱਤੇ, ਮਤਲਬ ਕਿ ਉਹ ਐਡ ਐਡ ਚਿਪਕਾਈਆਂ ਹੋਈਆਂ ਨੇ ਔਰ ਉਹ ਬਿਲਕੁਲ ਬਿਲਡਿੰਗ ਇਸ ਵੇਲੇ ਜਰਜਰ ਹਾਲਤ 'ਚ ਹੈ।
ਜੀ ਜੀ। ਲਗਾਈਆਂ ਲਗਾਈਆਂ। ਬਿਲਕੁਲ ਜੀ ਬਿਲਕੁਲ।
ਮੈਂ ਕਹਿੰਦਾ ਕਿ ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਸਾਰੇ ਗੁਰਦਾਸਪੁਰ ਦੇ ਐਨ ਜੀ ਓਜ਼ ਨੂੰ, ਕਲੱਬਸ ਨੂੰ, ਤੁਹਾਡੇ ਪ੍ਰੈਸ ਕਲੱਬ ਨੂੰ, ਜੋ ਵੀ ਮੇਰੇ ਨਾਲ ਮੁਤਫਿਕ ਨੇ, ਜਿਹੜੇ ਸਮਝਣਗੇ ਵੀ ਡਾਕਟਰ ਟੈਡੀ ਠੀਕ ਕਹਿ ਰਿਹਾ, ਮੈਂ ਰਿਕੁਐਸਟ ਕਰਦਾ ਕਿ ਯਾਰ ਬੈਠੋ, ਮੈਨੂੰ ਬੁਲਾਓ, ਮੈਂ ਤੁਹਾਡੇ ਕੋਲ ਬਹਿਣਾ, ਤੁਸੀਂ ਮੇਰੇ ਕੋਲ ਆਓ, ਤਾਂ ਕਿ ਜਿਹੜੀਆਂ ਅਸੀਂ ਇਹ ਬਿਲਡਿੰਗਸ ਨੇ, ਔਰ ਕਈ ਬਿਲਡਿੰਗਾਂ ਦੇ ਮੈਨੂੰ ਪਤਾ ਹੀ ਨਹੀਂ ਹੋਏਗਾ, ਲੇਕਿਨ ਮੈਨੂੰ ਇਹ ਪਤਾ ਸਾਡੇ ਹਸਪਤਾਲ ਦੇ ਆਸ-ਪਾਸ ਤਿੰਨ ਚਾਰ ਬਿਲਡਿੰਗ ਨੇ ਜਿਹੜੀਆਂ ਫੋਰੈਸਟ ਡਿਪਾਰਟਮੈਂਟ ਕੋਲ ਨੇ, ਨਾਲ ਤਿੰਨ ਤਿੰਨ ਚਾਰ ਚਾਰ ਕਿੱਲੇ ਜਗ੍ਹਾ ਹੈ।
ਜੀ। ਹਾਂ ਜੀ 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 ਮਾਂ ਬਿਲਕੁਲ ਹੈਗੀ ਆ ਜੀ। ਜੀ ਜੀ
ਔਰ ਉਹਦੇ ਵਿੱਚ ਕੀ ਹੈ, ਕਲੱਬ ਬਣ ਸਕਦਾ ਹੈ, ਕਲੱਬ ਹਾਊਸ ਬਣ ਸਕਦਾ।
ਹੂੰ
ਤੁਸੀਂ ਸਾਰੇ ਸ਼ਹਿਰ ਦੇ ਬੰਦੇ ਅੱਛੇ ਨੇ, ਸ਼ਾਮ ਨੂੰ ਆ ਕੇ ਬੈਠਣ, ਇੰਜੋਏ ਕਰਨ, ਗੱਪਸ਼ਪ ਮਾਰਨ, ਗੱਪਸ਼ਪ ਪਾਉਣ।
ਬਿਲਕੁਲ
ਦੂਸਰੀ ਚੀਜ਼, ਉਹ ਰੈਵਨਿਊ ਦਾ ਸੋਰਸ ਹੋ ਸਕਦੀ ਹੈ, ਠੀਕ ਹੈ, ਜਿਹੜੀ ਟੁੱਟਦੀਆਂ ਪਈਆਂ ਨੇ, ਉਹ ਸਾਡੀ ਹੈਰੀਟੇਜ ਵੀ ਬਚਾਈਏ, ਸਾਨੂੰ ਰੈਵਨਿਊ ਦਾ ਸੋਰਸ ਵੀ ਮਿਲੇ।
ਜੀ ਬਿਲਕੁਲ ਜੀ ਬਿਲਕੁਲ।
ਤੁਹਾਡੇ ਪ੍ਰੈਸ ਕਲੱਬ ਵੀ ਬਣ ਸਕਦਾ ਹੈ, ਲਾਇਬ੍ਰੇਰੀ ਬਣ ਸਕਦੀ ਹੈ, ਉੱਥੇ ਲੋਕ ਇਕੱਠੇ ਹੋ ਸਕਦੇ ਆ।
ਹਾਂ ਜੀ
ਜਿਹੜੇ ਐਨਜੀਓਜ਼ ਆਪਣੀ ਮੀਟਿੰਗ ਕਰਨ ਵਾਸਤੇ ਅਲੱਗ-ਅਲੱਗ ਹੋਟਲ ਜਾਂਦੇ ਆ, ਉੱਥੇ ਉਹਨਾਂ ਦੇ ਮੀਟਿੰਗ ਹਾਲ ਬਣ ਸਕਦੇ ਆ।
ਹੂੰ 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 ਹੂੰ
ਔਰ ਦੇਖੋ, ਤੁਹਾਨੂੰ ਫੀਲਿੰਗ ਲੱਗੇਗੀ ਕਿ ਮਹਾਰਾਜਾ ਟਾਈਪ ਫੀਲਿੰਗ ਆਉਂਦੀ ਪਈ, ਔਰ ਆਪਣੇ ਤੇ ਗਰਵ ਕਰਨ ਵਾਸਤੇ ਜਿਹੜੀ ਫੀਲਿੰਗ ਆਏਗੀ ਨਾ, ਇੱਕ ਵਾਰੀ ਵੈਸੇ ਟਰਾਈ ਕਰ ਲੈਣਾ ਜਾ ਕੇ ਅੰਦਰ ਜਾ ਕੇ, ਤੁਹਾਨੂੰ ਲੱਗੇਗਾ ਕਿ ਯਾਰ ਗੁਰਦਾਸਪੁਰ ਵਿੱਚ ਵੀ ਕੁਝ ਹੈ, ਲੇਕਿਨ ਇਹ ਹੀਰਿਆਂ ਨੂੰ ਅਸੀਂ ਪਛਾਣਿਆ ਨਹੀਂ।
ਬਿਲਕੁਲ ਜੀ ਬਿਲਕੁਲ। ਜੀ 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 ਡਾਕਟਰ ਸਾਹਿਬ, ਮੇਰਾ ਅਗਲਾ ਸਵਾਲ ਆ ਕਿ ਬਹੁਤ ਵਧੀਆ ਤੁਸੀਂ ਇਹ ਮੁੱਦਾ ਜਿਹੜਾ ਵਾ ਸ਼ੁਰੂ ਕੀਤਾ ਵਾ ਕਿ ਗੁਰਦਾਸਪੁਰ ਜ਼ਿਲ੍ਹੇ ਦੀਆਂ ਪੁਰਾਤਨ ਇਮਾਰਤਾਂ ਜਿਹੜੀਆਂ ਵਾ, ਸ਼ਾਇਦ ਬ੍ਰਿਟਿਸ਼ ਟਾਈਮ ਦੀਆਂ ਵੀ ਕੁਝ ਬਿਲਡਿੰਗਾਂ ਇਹਦੇ ਵਿੱਚ ਜ਼ਰੂਰ ਹੋਣਗੀਆਂ, ਉਹਨਾਂ ਦੀ ਸਾਂਭ ਸੰਭਾਲ ਲਈ ਜਾਂ ਉਹਨਾਂ ਨੂੰ ਇੱਕ ਨਵਾਂ ਰੂਪ ਦੇਣ ਲਈ ਬੜਾ ਤੁਸੀਂ ਇੱਕ ਸ਼ਲਾਘਾਯੋਗ ਕਦਮ ਜਿਹੜਾ ਵਾ ਸ਼ੁਰੂ ਕਰਨ ਜਾ ਰਹੇ ਹੋ। ਸਰ, ਮੇਰਾ ਸਵਾਲ ਇਹ ਹੈ ਕਿ ਇਹ ਸਾਰਾ ਸਿਸਟਮ ਜਿਹੜਾ ਵਾ ਪੰਜਾਬ ਸਰਕਾਰ ਦੇ ਅਧੀਨ ਆ, ਜਿੱਦਾਂ ਡੀਸੀ ਦਫ਼ਤਰ ਦੀ ਪੁਰਾਣੀ ਬਿਲਡਿੰਗ ਆ ਜਾਂ ਤੁਸੀਂ ਹੋਰ ਦੱਸ ਰਹੇ ਹੋ, ਇਹ ਤਮਾਮ ਅਲੱਗ-ਅਲੱਗ ਡਿਪਾਰਟਮੈਂਟ ਜਿਹੜੇ ਆ ਸਰਕਾਰ ਦੇ ਅੰਡਰ ਆ, ਔਰ ਕਿਤੇ ਨਾ ਕਿਤੇ ਜਿਹੜਾ ਵਾ ਸਰਕਾਰ ਦੇ ਧਿਆਨ ਚ ਵੀ ਇਹ ਤੁਹਾਡਾ ਜਿਹੜਾ ਉਪਰਾਲਾ ਵਾ, ਮਤਲਬ ਕਿ ਤੁਹਾਡੀ ਸੋਚ ਤੇ ਸਰਕਾਰ ਦਾ ਕੰਮ ਮਿਲ ਕੇ ਜੇ ਚੱਲਣਗੇ ਤੇ ਫੇਰ ਉਹ ਚੀਜ਼ ਹੋਣੀ ਹੈ ਜਿਸ ਦਾ ਤੁਸੀਂ ਖਾਬ ਸੋਚਿਆ।
ਹੂੰ
ਕੀ ਇਸ ਦੇ ਲਈ ਤੁਸੀਂ ਆਪਣੀ ਇਹ ਜਿਹੜੀ ਮੁਹਿੰਮ ਦੀ ਆਵਾਜ਼ ਆ ਸਰਕਾਰ ਤੱਕ ਪਹੁੰਚਾਉਣ ਦੇ ਲਈ ਵੀ ਕੋਈ ਉਪਰਾਲੇ ਕਰ ਰਹੇ ਹੋ?
ਦੇਖੋ, ਇੱਕ ਬੜੀ ਅੱਛੀ ਗੱਲ ਹੈ ਕਿ ਮੈਂ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਜੁਆਇੰਟ ਸੈਕਟਰੀ ਹਾਂ।
ਜੀ ਓਕੇ
ਉਸ ਉਸ ਦੇ ਬਿਹਾਫ ਤੇ ਅਗਰ ਉਸ ਚੀਜ਼ ਤੇ ਲਈਏ, ਮੈਂ ਹਰ ਪਾਰਟੀ ਦੀ ਇੱਜ਼ਤ ਕਰਦਾ, ਕਿਉਂਕਿ ਜੇ ਕੋਈ ਕਲੱਬ ਬਣੇਗਾ, ਉਹ ਇਹ ਤੇ ਨਹੀਂ ਇਕੱਲਾ ਮੈਂ ਹੀ ਆਣਾ ਜਾਂ ਆਮ ਆਦਮੀ ਪਾਰਟੀ ਬੰਦਿਆਂ ਆਉਣਾ, ਔਰ ਉਹਦੇ ਤੇ ਭਾਵੇਂ ਬੀਜੇਪੀ, ਇਹਦੇ ਚ ਨਾ ਪਲੀਜ਼ ਮੇਰੀ ਇਸ ਗੱਲ ਨੂੰ ਕੋਈ ਰਾਜਨੀਤਿਕ ਵਾਲੇ ਪਾਸੇ ਨਾ ਲੈ ਕੇ ਜਾਣਾ।
ਜੀ ਹਾਂ ਬਿਲਕੁਲ ਬਿਲਕੁਲ। ਹਾਂ ਜੀ ਜੀ
ਮੈਂ ਗੁਰਦਾਸਪੁਰ ਵਾਸਤੇ ਕੁਝ ਕਰਨਾ ਕਰਨਾ ਚਾਹੁੰਦਾ। ਜੇ ਰੱਬ ਨੇ ਮੈਨੂੰ ਇੱਕ ਪੋਸਟ ਦਵਾਈ ਹੈ, ਉਹਦੇ ਉਹਦੇ ਵਾਸਤੇ ਮੈਂ ਤੁਹਾਨੂੰ ਦੱਸਾਂ ਕਿ ਮੈਂ ਇੱਕ ਲੈਟਰ ਵੀ ਮਤਲਬ ਕਿ ਦਿੱਤੀ ਹੈ, ਲਿਖੀ ਹੈ।
ਓਕੇ ਹਾਂ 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 ਜੀ ਸਰ।
ਮੈਂ ਸੀਐਮ ਸਾਹਿਬ ਨੂੰ ਮੇਲ ਵੀ ਕੀਤੀ ਹੈ, ਮੈਂ ਰਮਨ ਬਹਿਲ ਜੀ ਨੂੰ ਵੀ ਆਪਣੇ ਨਾਲ ਲਵਾਂਗਾ, ਔਰ ਉਹਦੇ ਚ ਮੈਂ ਲਿਖਿਆ ਹੈ ਕਿ urgent action needed to preserve heritage buildings in Gurdaspur, ਕਿ ਵੀ ਇਹਦੇ ਬਾਰੇ ਨਾ ਤੁਸੀਂ ਸੋਚੋ।
ਓਕੇ ਹਾਂ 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 ਓਕੇ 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 ਗੁੱਡ ਹਾਂ ਹਾਂ
ਮੈਂ ਇਹਦੇ ਵਿੱਚ ਆਪਣੇ ਲਾਲ ਚੰਦ ਕਟਾਰੂਚੱਕ ਜੀ ਨੂੰ ਵੀ ਮਿਲੂੰਗਾ ਤੇ ਉਹਨਾਂ ਨੂੰ ਵੀ ਕਹਾਂਗਾ ਲੋਕਾਂ ਨੂੰ, ਲੇਕਿਨ ਇਹ ਇਕੱਲਾ ਮੈਂ ਨਹੀਂ ਕਰ ਪਾਵਾਂਗਾ ਜੇ ਗੁਰਦਾਸਪੁਰ ਦੇ ਲੋਕ ਮੇਰੇ ਨਾਲ ਨਾ ਖੜੇ ਹੋ।
ਜੀ ਹੂੰ ਹੂੰ ਜੀ ਬਿਲਕੁਲ ਠੀਕ ਹੈ ਜੀ।
ਤਾਂ ਮੈਂ ਤੁਹਾਡੇ ਮਾਧਿਅਮ ਤੋਂ ਇੱਕ ਵਾਰੀ ਫਿਰ ਰਿਕੁਐਸਟ ਕਰਾਂਗਾ ਕਿ ਮੇਰੀ ਇਸ ਗੱਲ ਨੂੰ ਸੁਣੋ, ਇਸ ਗੱਲ ਨੂੰ ਸਮਝੋ, ਅਗਰ ਤੁਹਾਨੂੰ ਅੱਛੀ ਲੱਗੇ ਤੇ ਕਿਰਪਾ ਕਰਕੇ ਓਪਨਲੀ ਆਪਣੇ ਸਰਕਲ 'ਚ ਗੱਲ ਕਰੋ।
ਜੀ ਹੂੰ ਹੂੰ ਹੂੰ
ਜਿਹੜਾ ਵੀ ਇਸ ਇਸ ਵੀਡੀਓ ਨੂੰ ਦੇਖੇ, ਪਲੀਜ਼ ਇਸ ਵੀਡੀਓ ਨੂੰ ਖੂਬ ਸਾਰਾ ਸ਼ੇਅਰ ਕਰੋ ਆਪਣੇ ਕਲੱਬਸ ਦੇ ਵਿੱਚ, ਕਲੱਬ ਮੈਂਬਰਸ ਦੇ ਵਿੱਚ, ਦੋਸਤਾਂ ਯਾਰਾਂ 'ਚ, ਤਾਂ ਕਿ ਇੱਕ ਤੁਹਾਨੂੰ ਮੈਂ ਅੱਛਾ ਇੱਕ ਦੋ ਤਿੰਨ ਚਾਰ ਅੱਛੀਆਂ ਬਿਲਡਿੰਗਾਂ ਤੁਹਾਨੂੰ ਮੈਂ ਦੇ ਕੇ ਦਵਾਂ, ਜਿਹਦੇ ਨਾਲ ਤੁਹਾਨੂੰ ਇਹ ਲੱਗੇ ਕਿ ਯਾਰ ਤੁਹਾਨੂੰ ਫੀਲ ਹੋਵੇ ਕਿ we are proud of Gurdaspur.
ਜੀ।
ਅਹ ਸੋ ਗੱਲਬਾਤ ਲਈ ਡਾਕਟਰ ਸਾਹਿਬ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਹ ਸਨ ਡਾਕਟਰ ਸਾਹਿਬ ਡਾਕਟਰ ਕੇਡੀ ਸਿੰਘ ਜੀ, ਜਿਹੜੇ ਕਿ ਮੌਜੂਦਾ ਸਰਕਾਰ ਦਾ ਇੱਕ ਅਹਿਮ ਹਿੱਸਾ ਵੀ ਨੇ। ਜਿਹੜਾ ਗੱਲਬਾਤ 'ਚ ਤੁਹਾਨੂੰ ਪਤਾ ਲੱਗਾ ਕਿ ਆਮ ਆਦਮੀ ਪਾਰਟੀ, ਜਿਸ ਦੀ ਸੂਬੇ 'ਚ ਸਰਕਾਰ ਆ, ਉਹਦੇ ਵਿੱਚ ਇੱਕ ਵੱਡੇ ਅਹੁਦੇ ਤੇ ਨੇ। ਸੀਐਮ ਸਾਹਿਬ ਨੂੰ ਇਹ ਪੁਰਾਤਨ ਬਿਲਡਿੰਗਾਂ ਦੀ ਸਾਂਭ ਸੰਭਾਲ ਦੇ ਲਈ ਇੱਕ ਈਮੇਲ ਦੇ ਜ਼ਰੀਏ ਅਹ, ਸੂਚਿਤ ਕਰ ਚੁੱਕੇ ਆ। ਔਰ ਗੱਲਬਾਤ ਦੇ ਦੌਰਾਨ ਡਾਕਟਰ ਸਾਹਿਬ ਨੇ ਇਹ ਵੀ ਕਿਹਾ ਵਾ ਕਿ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਲੋਕਲ ਗੁਰਦਾਸਪੁਰ ਤੋਂ ਹਲਕਾ ਇੰਚਾਰਜ ਨੇ, ਚੇਅਰਮੈਨ ਰਮਨ ਬਹਿਲ ਜੀ, ਉਹਨਾਂ ਨੂੰ ਵੀ ਨਾਲ ਲੈ ਰਹੇ ਆ। ਔਰ ਇਸ ਦੇ ਨਾਲ ਸਭ ਤੋਂ ਵੱਡੀ ਜਿਹੜੀ ਗੱਲ ਵਾ, ਡਾਕਟਰ ਸਾਹਿਬ ਨੇ ਕਿਹਾ ਕਿ ਇਹ ਕੰਮ ਜਿਹੜਾ ਵਾ ਰਾਜਨੀਤੀ ਦਾ ਨਹੀਂ ਆ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਗੁਰਦਾਸਪੁਰ ਦੇ ਜਿੰਨੇ ਸਮਾਜ ਸੇਵੀ ਸੰਗਠਨ ਆ ਉਹਨਾਂ ਨੂੰ, ਤਮਾਮ ਨਾਗਰਿਕਾਂ ਨੂੰ ਜਿਹੜਾ ਵਾ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਵਾ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜਾ ਵਾ ਸਾਰਿਆਂ ਨੂੰ ਮਿਲ ਕੇ ਜਿਹੜਾ ਵਾ ਗੁਰਦਾਸਪੁਰ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਲਈ ਜਿਹੜਾ ਵਾ ਇਸ ਮੁਹਿੰਮ ਦੇ ਵਿੱਚ ਡਾਕਟਰ ਸਾਹਿਬ ਦਾ ਸਾਥ ਦੇਣਾ ਚਾਹੀਦਾ ਵਾ। ਲਗਾਤਾਰ ਤੁਸੀਂ ਵੱਖ-ਵੱਖ ਖਬਰਾਂ ਦੇ ਲਈ ਆਪਣੇ ਇਸ news channel express news net ਨਾਲ ਜੁੜੇ ਰਹੋ। ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਆਪਣੇ ਸੀਨੀਅਰ ਜਰਨਲਿਸਟ ਹਰੀਸ਼ ਕੱਕੜ ਦੇ ਨਾਲ ਗੁਰਦਾਸਪੁਰ ਕੇਡੀ ਹਸਪੀਟਲ ਤੋਂ। ਧੰਨਵਾਦ।